ਮੰਤਰੀ ਭਗਵੰਤ ਮਾਨ ਜੀ ਨੇ ਮੁਲਾਜ਼ਮ ਦੀਆਂ ਜਿਹੜੀਆਂ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਪੂਰੀਆਂ ਕਰ ਸਕਦੇ ਤੇ ਕਦੋਂ ਤੱਕ ਕਰ ਸਕਦੇ ਨੇ ਉਹ?
ਪੰਜਾਬ ਸਰਕਾਰ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਡੀਏ ਦੇ ਵਿੱਚ ਵਾਧਾ ਕਰ ਸਕਦੀ ਹੈ, ਕਿਉਂਕਿ ਮੁੱਖ ਮੰਗ ਆ ਕੇਂਦਰ ਸਰਕਾਰ ਦਾ ਡੀਏ 58% ਆ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ ਜੋ 42% ਆ, 16% ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਮੁਲਾਜ਼ਮ ਵੱਲੋਂ ਰੈਲੀਆਂ, ਧਰਨੇ ਦਿੱਤੇ ਗਏ। ਉਸ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਸਰਕਾਰ ਆ, ਜੋ ਡੀਏ 'ਚ ਵਾਧਾ ਕਰ ਸਕਦੀ ਆ। ਪੇ ਕਮਿਸ਼ਨ ਦੇ ਏਰੀਅਰ ਦੀ ਵੱਡੀ ਮੰਗ ਆ। 5.5 ਸਾਲ ਏਰੀਅਰ ਸਰਕਾਰ ਵੱਲ ਬਕਾਇਆ ਰਹਿੰਦਾ ਮੁਲਾਜ਼ਮ ਦਾ ਲਗਭਗ 18,000 ਕਰੋੜ ਰੁਪਈਆ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਪੰਜਾਬ ਭਵਨ ਚੰਡੀਗੜ੍ਹ ਵਿੱਚ ਮੀਟਿੰਗਾਂ ਹੋਈਆਂ। ਇਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਚੰਡੀਗੜ੍ਹ ਵਿੱਚ ਮੀਟਿੰਗਾਂ ਹੋਈਆਂ ਵੀ 5.5 ਸਾਲ ਜੋ ਪੇ ਕਮਿਸ਼ਨ ਦਾ ਏਰੀਅਰ ਸਾਨੂੰ ਦਿੱਤਾ ਜਾਵੇ। ਉਸ ਆਉਣ ਵਾਲੇ ਦਿਨਾਂ ਵਿੱਚ ਜੋ ਮਾਨ ਸਰਕਾਰ ਆ, ਏਰੀਅਰ ਦਾ ਬਕਾਇਆ ਦੇ ਸਕਦੀ ਹੈ। ਹਾਂਜੀ।
ਮੁਲਾਜ਼ਮਾਂ ਨੂੰ ਜੋ ਪੇ ਕਮਿਸ਼ਨ ਦਾ ਏਰੀਅਰ ਆ, ਇਹ ਕਿੰਨਾ ਮਿਲ ਸਕਦਾ ਤੇ ਕਦੋਂ ਤੱਕ ਮਿਲ ਸਕਦਾ ਗਾ ਜੀ?
ਜੋ ਮੁਲਾਜ਼ਮ ਦਾ ਏਰੀਅਰ ਜੀ, ਕੋਈ ਆਸ ਨਹੀਂ ਕੀਤੀ ਜਾ ਸਕਦੀ, ਕਿਉਂਕਿ ਮੁਲਾਜ਼ਮ ਨੂੰ 3 ਸਾਲ ਹੋ ਗਏ ਭਗਵੰਤ ਮਾਨ ਦੀਆਂ ਮਿੰਨਤਾਂ ਕਰਦੇ ਨੂੰ, ਮੀਟਿੰਗਾਂ ਕਰਦੇ ਨੂੰ, ਪਰ ਅਜੇ ਤੱਕ ਏਰੀਅਰ ਦੀ ਕੋਈ ਆਸ ਨਹੀਂ ਕੀਤੀ ਜਾ ਸਕਦੀ ਇਸ ਬੇਈਮਾਨ ਸਰਕਾਰ ਤੋਂ। ਹਾਂਜੀ ਮੈਡਮ ਜੀ।
ਪੈਨਸ਼ਨ ਨੂੰ ਜਿਹੜਾ ਫੈਕਟਰ ਆ, ਉਹ ਕਿਹੜਾ ਮਿਲਣਾ ਚਾਹੀਦਾ ਤੇ ਕਦੋਂ ਤੱਕ ਸਕੀਮ ਇਹ ਲਾਗੂ ਹੋ ਸਕਦੀ ਹੈ?
ਜਿਹੜੇ ਰਿਟਾਇਰਮੈਂਟ ਹੋਏ ਮੁਲਾਜ਼ਮ ਆ, ਉਹਨਾਂ ਦਾ ਫੈਕਟਰ 2.59 ਮਿਲਣਾ ਚਾਹੀਦਾ ਸੀਗਾ। ਪਰ ਜਿਸ ਨੂੰ ਲੈ ਕੇ ਮੁਲਾਜ਼ਮ ਦੀਆਂ ਕਈ ਵਾਰ ਮੀਟਿੰਗਾਂ ਹੋਈਆਂ। ਆਉਣ ਵਾਲੇ ਦਿਨਾਂ ਵਿੱਚ ਜੋ ਫੈਕਟਰ 2.59
ETT teacher ਨੂੰ ਜਿਹੜਾ 10,300 ਪਲੱਸ 34,800 ਗ੍ਰੇਡ ਪੇ 4200 ਲਈ ਜਿਹੜੀ ਸਹਿਮਤੀ ਦਿੱਤੀ। ਇਸੇ ਕੜੀ ਦੇ ਵਿੱਚ ਹੀ ਹੁਣ Director School Education Elementary Punjab Harkirat Kaur PS ਨੇ ਜਿਹੜਾ ਕਿ ਮਿਤੀ 24/11/25 ਨੂੰ ਆਰਡਰ ਨੰਬਰ ਹੀ ਜਿਹੜਾ ਕਿ 911629 ਰਾਹੀਂ ਸੀ ਜਿਹੜੀ ਡਬਲ ਪੀ ਨੰਬਰ 15895 ਨੂੰ 2023 ਦੇ ਫੈਸਲੇ ਨੂੰ ਜਿਹੜਾ CWP 13525 Harpreet Singh and others versus State of Punjab ਦੇ ਲਈ ਪ੍ਰਵਾਨ ਕਰਦੇ ਹੋਏ ਪਟੀਸ਼ਨ ਕਰਤਾਵਾਂ ਨੂੰ ਪੰਜਾਬ ਫਾਈਨਾਂਸ ਡਿਪਾਰਟਮੈਂਟ ਦੀ ਸਹਿਮਤੀ ਦੇ ਨਾਲ 10,300 34,800 ਪਲੱਸ ਗ੍ਰੇਡ ਪੇ 4200 ਦੇਣ ਦੇ ਲਈ ਸਹਿਮਤੀ ਪ੍ਰਗਟਾਈ ਗਈ ਹੈ। ਇਸ ਫੈਸਲੇ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਅਨੁਸਾਰ ਸਖਤੀ ਦੇ ਨਾਲ ਲਾਗੂ ਕਰਨ ਦੇ ਲਈ, ਸਖਤੀ ਦੇ ਨਾਲ ਜਿਹੜਾ ਲਾਗੂ ਕਰਨ ਦੇ ਲਈ ਲਿਖਿਆ ਹੈ। ਇਸੇ ਤਰ੍ਹਾਂ ਹੀ ਅਦਾਲਤੀ ਫੈਸਲੇ ਦੇ ਨਾਲ ਜਿਹੜਾ ਹੈ ਟਿਊਸ਼ਨਲ ਮੁਲਾਜ਼ਮਾਂ ਨੂੰ ਜਿਹੜਾ ਹੈ ਕੁਝ ਰਾਹਤ ਜਿਹੜੀ ਹੈ ਮਿਲੀ ਹੈ, ਨਹੀਂ ਤਾਂ ਸਰਕਾਰ ਤਾਂ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀਆਂ ਹਨ। ਤੇ ਇਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇੱਕ ਚੰਗਾ ਫੈਸਲਾ ਹੈ ਅਤੇ ਇਹ ਵੀ ਦੇਖੋ ਕੀਤੀ ਜਾ ਰਹੀ ਹੈ ਕਿ ਕੀ ਭਵਿੱਖ ਦੇ ਵਿੱਚ ਅਜਿਹੇ ਹੋਰ ਫੈਸਲੇ ਆਉਣ ਦੀ ਜਿਹੜੀ ਹੈ ਪ੍ਰਬਲ ਜਿਹੜੀ ਸੰਭਾਵਨਾ ਹੈ। ਇਸ ਦੇ ਨਾਲ ਹੀ ਜੋ ਮੁਲਾਜ਼ਮ ਹਨ, ਜਿਨ੍ਹਾਂ ਨੂੰ ਕਿ ਘੱਟ ਤਨਖਾਹ ਦਿੱਤੀ ਜਾ ਰਹੀ ਹੈ, ਸੈਲਰੀ ਘੱਟ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਹੁਣ ਪੂਰੇ ਗ੍ਰੇਡ ਦੇ ਵਿੱਚ ਸੈਲਰੀ ਦਿੱਤੇ ਜਾਣ ਦੀ ਸੰਭਾਵਨਾ ਬਣ ਗਈ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਆਪ ਸਭ ਦਾ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।